ਦੋਸਤੋ, ਇਸ ਵਕਤ ਅਸੀਂ ਪੰਜਾਬ ਦੇ ਇੱਕ ਨੌਜਵਾਨ ਕਿਸਾਨ ਵੀਰ ਦੇ ਫਾਰਮ ਹਾਊਸ ਤੇ ਆਏ ਆ। ਪੰਜਾਬ ਪੈਦਾਵਾਰ ਕਿਸ ਫਾਰਮ ਹਾਊਸ ਹੈ ਇਹ। ਜਦੋਂ ਸੰਗਰੂਰ ਤੋਂ ਬਰਨਾਲੇ ਵੱਲ ਨੂੰ ਜਾਂਦੇ ਹਾਂ, ਹਰੀਗੜ੍ਹ ਪਿੰਡ ਦੀ ਇਹ ਜੂਹ ਦੇ ਵਿੱਚ ਅਸੀਂ ਖੜੇ ਹਾਂ। ਤੇ ਉਹ ਨੌਜਵਾਨ ਜਿਹੜਾ ਕਿਸੇ ਵੇਲੇ ਬਿਲਕੁਲ ਜ਼ੀਰੋ ਹੋ ਗਿਆ ਸੀ ਤੇ ਅੱਜ ਉਹ ਸਿਫਤਾਂ ਤੱਕ ਪਹੁੰਚਿਆ ਹੋਇਆ। ਮੇਰੇ ਪਿੱਛੇ ਤੁਸੀਂ ਇੱਕ ਫਾਰਮ ਹਾਊਸ ਦੇਖ ਰਹੇ ਹੋ, ਪੰਜਾਬ ਪੈਦਾਵਾਰ ਫਾਰਮ ਹਾਊਸ ਹੈ ਤੇ ਨੌਜਵਾਨ ਵੀਰ ਦਾ ਨਾਮ ਹੈ ਸੁੱਖੀ ਸ਼ੇਰਗਿੱਲ। ਕਿਸੇ ਵੇਲੇ ਡਾਲਰਾਂ ਦੀ ਝਾਕ ਦੇ ਵਿੱਚ ਡਾਲਰਾਂ ਦੀ ਜਿਹੜੀ ਖਿੱਚ ਆ ਅਮਰੀਕਾ ਲੈ ਗਈ, ਤੇ ਪਰ ਅੱਜ ਉਹ ਵੀਰ ਇੱਥੇ ਬੈਠਾ ਡਾਲਰ ਕਮਾ ਰਿਹਾ, ਆਪਦੇ ਹੱਥੀਂ ਕਮਾਈ ਹੋਈ ਮਿਹਨਤ ਨਾਲ ਥਾਰ ਗੱਡੀ ਕਢਾਈ ਆ। ਤੇ ਇੱਥੇ ਜਿਹੜੀ ਕੁਦਰਤ ਦੀ ਇਹਨੇ ਇੱਕ ਤਰ੍ਹਾਂ ਦੀ ਇੱਥੇ ਪੂਰੀ ਵਸੋਂ ਕੀਤੀ ਹੋਈ ਆ, ਹਰ ਤਰ੍ਹਾਂ ਦੇ ਪੰਛੀ, ਹਰ ਤਰ੍ਹਾਂ ਦੇ ਉਹ ਇੱਥੇ ਆ। ਵੀਰੇ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਤਾਂ ਬਹੁਤ ਚੰਗਾ ਲੱਗਿਆ, ਸਾਡੀ ਖੁਸ਼ਕਿਸਮਤੀ ਕਿ ਅਸੀਂ ਇੱਥੇ ਫਾਰਮ ਹਾਊਸ ਤੇ ਆਏ ਆ।
ਧੰਨਵਾਦ ਜੀ, ਮਿਹਰਬਾਨੀ ਬਾਈ। ਮੋਸਟ welcome ਜੀ ਆਇਆਂ ਨੂੰ ਜੀ।
ਤੇ ਗੱਲਬਾਤ ਆਪਾਂ ਬਾਅਦ ਚ ਕਰਾਂਗੇ, ਬੈਠ ਕੇ ਨਜ਼ਾਰੇ ਨਾਲ ਕਰਾਂਗੇ। ਪਹਿਲਾਂ ਆਪਾਂ ਨਾ ਗੇੜਾ ਕੱਢ ਲਈਏ।
ਬਿਲਕੁਲ ਜੀ।
ਤੇ ਬੂਟ ਹੂੰ ਹੂੰ
ਆਹ ਬਾਈ ਲਸਣ ਲਾਇਆ ਹੋਇਆ ਹੈਗਾ, ਆਪਾਂ ਲਸਣ ਦਾ ਬੀਜ ਆਪ ਤਿਆਰ ਕਰ ਰਹੇ ਹੈਗੇ।
ਅੱਛਾ,
ਲਸਣ ਇਹੋ ਜਿਹੀ ਫਸਲ ਆ ਬਾਈ, ਇਹਦਾ 90 ਤੋਂ ਲੈ ਕੇ 100 ਕੁਇੰਟਲ ਤੱਕ ਝਾੜ ਨਿਕਲਦਾ।
ਹਾਂ, ਅੱਛਾ,
ਜੇ ਇਹ ਗਿੱਲਾ ਲਸਣ ਉਦੋਂ ਆਪਣਾ 25-30 ਰੁਪਏ ਕਿਲੋ ਵੀ ਵਿਕ ਜੇ ਨਾ, ਤਾਂ 30 ਰੁਪਏ ਕਿਲੋ ਨੂੰ ਤੁਸੀਂ ਲਾ ਲਓ ਹਿਸਾਬ ਵੀ ਇੱਕ ਕੁਇੰਟਲ 3000 ਦਾ ਹੋ ਗਿਆ ਹਨਾ, ਤੇ 100 ਕੁਇੰਟਲ ਕਿੰਨੇ ਦਾ ਹੋ ਗਿਆ ਬਾਈ, ਆਪ ਹਿਸਾਬ ਲਾਓ।
ਹਾਂ ਹਾਂ, ਹੂੰ ਹੂੰ ਸਹੀ ਹੈ,
ਜੇ ਗਿੱਲਾ ਵੀ ਵਿਕਦਾ ਉਦੋਂ ਦੇਖ ਲਓ।
ਸਹੀ ਹੈ। ਅੱਗੇ ਸਾਰੇ ਬੂਟੇ ਹੋ ਗਏ ਫਲਾਂ ਦੇ, ਹਨਾ।
ਹਾਂ, ਅੱਗੇ ਸਾਰੇ ਫਲਾਂ ਦੇ ਬੂਟੇ ਹੋ ਗਏ ਬਾਈ।
ਇਹ ਗੱਲ ਸੋਹਣੀ ਹੈਗੀ, ਮੈਂ ਬਹੁਤ ਸਾਰੇ ਖੇਤਾਂ ਦੇ ਵਿੱਚ ਵੇਖਦਾ ਗਾ ਨਾ, ਲੋਕਾਂ ਨੇ ਮਤਲਬ ਕਿ ਇੱਕ ਮੰਜੇ ਜਿੰਨਾ ਥਾਂ ਵੀ ਨਹੀਂ ਛੱਡਿਆ ਹੁੰਦਾ ਵੀਰੇ ਕੋਈ ਫਲ ਫਰੂਟ ਲਾਉਣ ਨੂੰ।
ਬਿਲਕੁਲ। ਤੁਹਾਨੂੰ ਪਪੀਤਾ ਦਿਖਾਉਣਾ ਬਈ, ਮੇਰੇ ਘਰ ਵਾਲੀ ਨੂੰ ਨਾ ਫਲ ਫਰੂਟ ਖਾਣ ਦਾ ਬਹੁਤ ਸ਼ੌਂਕ ਆ।
ਹੂੰ
ਇਹ ਪਪੀਤੇ ਦੇ ਬੂਟੇ ਲਿਆ ਕੇ ਲਾਏ ਸੀ ਮੈਂ, ਹਜੇ ਇਹਨਾਂ ਨੂੰ ਸਾਲ ਵੀ ਨਹੀਂ ਹੋਇਆ।
ਅੱਛਾ,
ਤੇ ਫਲ ਦੇਖੋ ਬਾਈ ਤੁਸੀਂ ਇਹਤੇ ਕਿੰਨਾ ਜ਼ਿਆਦੇ ਆ।
ਹੂੰ
ਤੁਸੀਂ ਐਂ ਲਾ ਲਓ ਕੋਈ ਇਹ 'ਚ ਰੇਹ ਸਪਰੇਅ ਨਹੀਂ, ਕੁਛ ਨਹੀਂ, ਐਂ ਸਾਰਾ ਕੁਛ ਬਾਈ।
ਹਾਂ, ਸਹੀ ਆ।
ਆਹ ਲੀਚੀ ਦਾ ਬੂਟਾ ਬਾਈ ਆਹ।
ਅੱਛਾ, ਲੀਚੀ ਨਹੀਂ, ਲੀਚੀ ਆਪਣੇ ਪੰਜਾਬ 'ਚ ਹੋ ਜਾਂਦੀ ਆ?
ਹਾਂ, ਤੇ ਆਹ ਆਸ਼ਵਗੰਧਾ ਬਾਈ। ਆਸ਼ਵ ਬਾਈ ਹੁਸ਼ਿਆਰਪੁਰ ਵਾਲੀ ਸਾਈਡ ਕਿੰਨੀ ਮਰਜ਼ੀ ਬਾਈ।
ਇੱਥੇ ਕਿਵੇਂ ਰਿਹਾ ਤਜਰਬਾ ਤੁਹਾਡਾ?
ਇਹ ਹਜੇ ਤੇ ਲੱਗਣਾ ਬਾਈ, ਬੂਟਾ ਛੋਟਾ ਹੈਗਾ।
ਨਾਲੇ ਕਹਿੰਦੇ ਵੀ ਇਹ ਠੰਡੇ ਇਲਾਕੇ 'ਚ ਹੁੰਦੀ ਆ, ਮਤਲਬ ਆ ਉੱਤੋਂ ਛਿੱਲ ਕੇ ਖਾਂਦੇ ਆ।
ਉਹ ਲਾਲ ਜੀ ਲੀਚੀ ਹੁੰਦੀ ਹੈ, ਇਹਨੂੰ ਆਪਾਂ ਉੱਤੋਂ ਲਾ ਕੇ ਜੇ ਖਾਂਦੇ ਆ, ਉਹ ਹੁਸ਼ਿਆਰਪੁਰ ਕਣੀ ਵਾਧੂ ਹੁੰਦੀ ਆ ਬਾਈ।
ਅੱਛਾ,
ਆਹ ਦੇਖੋ ਬਾਈ ਬੂਟਾ ਲੈ ਤੁਸੀਂ।
ਬਹੁਤ ਫਲ ਲੱਗਿਆ।
ਇਹ ਦੇਖ ਲਓ, ਆਹ ਹੋ ਗਿਆ ਜੀ ਇੱਧਰ,
ਸਹੀ ਆ।
ਤੁਸੀਂ ਆਪ ਹਿਸਾਬ ਲਾ ਲਓ। ਲੈ
ਇਹ ਅਰਜਨ ਦਾ,
ਇਹ ਪਤਾ ਨਹੀਂ ਬਾਅਦ ਚ ਪਤਾ ਅਰਜਨ ਦਾ।
ਅਰਜਨ ਦਾ ਬੂਟਾ ਇਹ। ਇਹ ਹਾਂ, ਇਹ ਮੈਡੀਸਨ ਉਸ ਦੇ ਵਿੱਚ ਆਉਂਦਾ ਹੈਗਾ।
ਹਾਂ ਹਾਂ, ਅਰਜਨ ਸਾਲ ਵਗੈਰਾ।
ਹੂੰ ਹੂੰ ਹੂੰ
ਹਾਂ, ਆਹ ਅਵਕਾਡੋ ਦਾ ਆ ਗਿਆ ਬਾਈ।
ਬਕਾੜੋ,
ਉਹ ਨਹੀਂ ਕਹਿੰਦੇ ਜਿਹਨੂੰ ਮੱਖਣ ਫਲ ਕਹਿੰਦੇ ਆ, ਬਾਹਰਲਾ ਫਲ ਜਾ ਉਹ।
ਹਾਂ, ਮੱਖਣ ਫਲ, ਹਾਂ ਹਾਂ ਹਾਂ।
ਆਹ ਲੈਚੀਆਂ ਦੇ ਆ ਗਏ ਬਾਈ, ਆਹ ਵੱਡੀ ਲੈਚੀ ਦਾ, ਛੋਟੀ ਲੈਚੀ ਦਾ।
ਅੱਛਾ,
ਇਹ ਤੁਸੀਂ ਪੱਤਾ ਖਾ ਕੇ ਦੇਖੋ ਇੱਕ ਵਾਰੀ।
ਹੂੰ ਲੀਚੀ ਦੀ ਸਮੈਲ ਆਉਂਦੀ ਆ, ਹੈਨਾ?
ਬਿਲਕੁਲ ਬਾਈ।
ਹੂੰ ਹੂੰ ਬਹੁਤ ਬਹੁਤ ਇਹਦੇ ਨਾਲ ਕਹਿੰਦੇ ਵੀ ਜਿਹੜੇ ਬੰਦੇ ਨੂੰ ਢੂਹੀ ਦੀ ਕੋਈ ਹੁੰਦੀ ਹੈ ਨਾ ਦਰਦ ਵਗੈਰਾ ਦੀ।
ਬਈ ਆਪਣੇ ਸਿਆਲਾਂ 'ਚ ਕਹਿੰਦੇ ਨੀ ਹੁੰਦੇ ਲੋਕ ਵੀ ਅਸੀਂ ਭਸਮਾਂ ਖਾਣੀਆਂ ਨੇ, ਤਾਂ ਉਹਦੇ ਵਿੱਚ ਅਸ਼ਵਗੰਧਾ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ, ਸਤਾਵਰ ਤੇ ਸਫੈਦ ਮੂਸਲੀ ਦੂਜੇ ਤੀਜੇ ਨੰਬਰ ਤੇ ਆਉਂਦੇ ਨੇ।
ਹਾਂ। ਹੂੰ ਹੂੰ
ਇਹ ਤਿੰਨ ਚੀਜ਼ਾਂ ਮੇਨ ਨੇ, ਉਦੋਂ ਬਾਅਦ 'ਚ ਇਹ ਕੁਛ ਮਰਜ਼ੀ ਰਲਾਈ ਚੱਲੋ, ਇਹ ਤਿੰਨਾਂ ਬਿਨਾਂ ਉਹਦਾ ਬੇਸ ਨਹੀਂ ਹੈਗਾ ਮੰਨ ਲਾ।
ਹੂੰ ਹੂੰ
ਇਹ ਚੀਜ਼ ਤਾਕਤ ਹੈ।
ਦੋਸਤੋ, ਆਹ ਬੂਟਾ ਜਿਹੜਾ ਸਾਡੀ ਅਸਲ ਜੜੀ ਬੂਟੀਆਂ ਦੇ ਵਿੱਚ ਪਾਇਆ ਜਾਂਦਾ, ਪੰਜਾਬ ਚੋਂ ਕਿਸੇ ਵੇਲੇ ਬਹੁਤ ਜ਼ਿਆਦਾ ਆਉਂਦਾ ਸੀ, ਹੁਣ ਪੰਜਾਬ ਚੋਂ ਖਤਮ ਹੋ ਗਿਆ।
ਬਿਲਕੁਲ।
ਰਾਜਸਥਾਨ ਵੱਲ ਬਹੁਤ ਆ ਇਹ, ਰਾਜਸਥਾਨ।
ਰਾਜਸਥਾਨ ਐਮਪੀ 'ਚ ਬਾਈ ਇਹਦੀ ਖੇਤੀ ਹੁੰਦੀ ਹੈ, ਇਹਦੀ ਜੜ 25-30 ਹਜ਼ਾਰ 35,000 ਨੂੰ ਕੁਆਂਟਲ ਵਿਕਦੀ ਹੈ ਜੜ ਇਹਦੀ।
ਹੂੰ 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 ਔਰ ਇੱਥੇ ਮੈਂ ਖਾਸ ਇੱਕ ਗੱਲ ਸਾਂਝੀ ਕਰਨਾ ਚਾਹਾਂਗਾ, ਜਿਹੜੇ ਸਾਡੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਸੈਂਟਰ ਖੁੱਲ੍ਹ ਗਏ ਨਾ ਮਰਦਾਨਾ ਕਮਜ਼ੋਰੀ ਦੇ, ਥਾਂ ਥਾਂ ਤੇ ਬੋਰਡ ਲਿਖੇ ਪਏ ਆ ਵੀ ਮਰਦਾਨਾ ਕਮਜ਼ੋਰੀ ਦੀ ਦਵਾਈ ਇੱਥੋਂ ਮਿਲਦੀ ਆ ਤੇ ਫਲਾਨਾ ਐਮਕਾ ਧਿਮਕਾ ਜੋ ਵੀ ਆਪਾਂ ਇਸ਼ਤਿਹਾਰ ਪੜ੍ਹਦੇ ਆ, ਆਹ ਦੇਸੀ ਜੜੀ ਬੂਟੀਆਂ ਖਾਣੀਆਂ ਸ਼ੁਰੂ ਕਰ ਦਈਏ ਅਸੀਂ ਆਪਦੀ ਡਾਈਟ ਦੇ ਵਿੱਚ, ਮਰਦਾਨਾ ਕਮਜ਼ੋਰੀ ਖਤਮ ਹੋ ਜਾਣੀ ਆ।
ਬਿਲਕੁਲ ਜੀ, ਬਿਲਕੁਲ। ਮੈਂ ਕਹਿੰਦਾ ਕਿਸੇ ਦੇ ਘਰੇ ਆਹ ਚੀਜ਼ ਲੱਗੀ ਵੀ ਆ ਨਾ, ਬੰਦਾ ਰੋਜ਼ ਤੋੜ ਕੇ ਬਈ ਇਹਦਾ ਪੱਤਾ ਵੀ ਖਾਣ ਲੱਗ ਗਿਆ।
ਹੂੰ
ਸ਼ੁਰੂਆਤ ਤੱਕ ਇਹ ਕੌੜਾ ਜਿਹਾ ਲੱਗਦਾ, ਜਦੋਂ ਤੁਹਾਨੂੰ ਕੇਰਾਂ ਦੀ ਆਦਤ ਪੈ ਗਈ ਨਾ ਔਲੇ ਵਾਂਗੂ, ਮੈਂ ਕਹਿੰਦਾ ਤੁਹਾਡੀ ਨਾ ਢੂਹੀ ਦੁਖੇ ਨਾ ਕੋਈ ਜੋੜ ਦੁਖਣ, ਕੁਛ ਵੀ ਨਹੀਂ ਦੁਖਦਾ ਬਾਈ।
ਹੂੰ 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 ਸਹੀ ਆ, ਸਹੀ ਆ।
ਇਹ ਤਾਂ ਬਹੁਤ ਤਕੜੀ ਚੀਜ਼ ਆ ਬਾਈ।
ਹੂੰ ਜੀ ਜੀ।
ਆਹ ਨਿੰਬੂ ਦਾ ਬੂਟਾ ਆ ਗਿਆ ਬਾਈ, ਇਹ ਵੀ ਮੈਂ ਐਮਪੀ ਚੋਂ ਲਿਆਇਆ ਸੀ, ਇਹਦੇ ਵਿੱਚ ਬੀਜ ਨਹੀਂ ਹੁੰਦਾ।
ਅੱਛਾ,
ਤੇ ਇਹ ਅੱਕ ਦਾ ਆ ਗਿਆ ਬਾਈ।
ਹਾਂ, ਅੱਗੇ ਆਪਾਂ ਅੱਕ ਦੇ ਫੁੱਲਾਂ ਚੋਂ ਆਹ ਕੱਢ ਕੇ ਖਾਂਦੇ ਹੁੰਦੇ ਸੀ।
ਹਾਂ, ਇਹਨੂੰ ਕਰ ਸਕਦੇ ਆ। ਤੇ ਇੱਕ ਬਾਈ ਤੁਸੀਂ ਦੇਖਿਆ ਵੀ ਇੱਕ ਵੀਡੀਓ ਆਉਂਦੀ ਹੁੰਦੀ ਹੈ, ਜੇ ਹੈ ਬਿੱਕੋ ਵਜਰਦੰਤੀ, ਜੇ ਹੈ ਬਿੱਕੋ, ਆਹ ਵਜਰਦੰਤੀ ਦਾ ਬੂਟਾ ਬਾਈ।
ਕੜੀ ਪੱਤਾ ਹੋ ਗਿਆ। ਹਾਂ ਹਾਂ, ਬੀਕੋ ਵਜਰਦੰਤੀ। ਹਾਂ, ਅੱਛਾ।
ਇਹ ਦੰਦਾਂ ਵਾਸਤੇ ਇੰਨੀ ਵਧੀਆ ਚੀਜ਼ ਹੈ, ਇਹਦੀ ਦਾਤਣ ਕਰੀ ਜਾਵੇ ਬੰਦਾ, ਕੁਛ ਕਰਨ ਦੀ ਲੋੜ ਨਹੀਂ ਹੈਗੀ।
ਹੂੰ ਹਾਂ। ਹੂੰ
ਮੇਰੇ ਬਾਈ ਜਿੰਨੇ ਜਿੰਨੇ ਦੰਦ ਨੇ ਨਾ ਸਾਰੇ ਟੌਪ ਹੀ ਪਏ ਨੇ। ਤੂੰ ਐ ਮੰਨ ਲੈ ਮੈਂ ਤਾਂ ਹਫ਼ਤੇ 'ਚ 2-3 ਵਾਰੀ ਇਹਦੀ ਦਾਤਣ ਜ਼ਰੂਰ ਕਰਦਾ।
ਹੂੰ ਕਿਆ ਬਾਤ ਹੈ,
ਦੇਖ ਲਓ ਜੀ, ਕੋਈ ਕੀੜਾ ਨਹੀਂ ਲੱਗਦਾ, ਕੁਛ ਨਹੀਂ ਲੱਗਦਾ, ਦੰਦਾਂ ਤੁਹਾਡੇ ਮੋਤੀਆਂ ਵਾਂਗੂ।
ਸਹੀ ਹੈ।
ਇਹੋ ਜਿਹੇ ਬੂਟੇ ਬਾਈ ਪਹਿਲਾਂ ਆਪਣੇ ਲੋਕਾਂ ਵੱਲੋਂ ਉਹ ਹੁੰਦਾ, ਜਿਵੇਂ ਆਹ ਸਤਾਵਰ ਦਾ ਬੂਟਾ ਹੋ ਗਿਆ ਬਾਈ,
ਹੂੰ ਹੂੰ ਸਹੀ ਆ। ਹੁਣ ਇਹ ਚੀਜ਼ਾਂ ਆਪਣੇ ਲੋਕ ਪੰਜੀਰੀ ਚ ਪਾਉਂਦੇ ਆ, ਸਤਾਵਰ ਹੋ ਗਏ, ਹੋਰ ਮੁਸਲੀ ਹੋ ਗਈ, ਹਨਾ।
ਹਾਂ ਪੰਜੀਰੀ 'ਚ ਪਾਉਂਦੇ ਆ ਬਾਈ। ਹਾਂ ਬਿਲਕੁਲ ਜੀ। ਉਹ ਜਿਹੜੇ ਚੱਕੀ ਫਿਰਦੇ ਹੁੰਦੇ ਸਤਾਵਰ, ਉਹ ਇਹਦੀ ਜੜ ਹੁੰਦੀ ਆ ਜਾਂ ਆਹ ਚੀਜ਼ਾਂ ਹੁੰਦੀਆਂ ਨੇ ਬਾਈ।
ਹਾਂ। ਹੂੰ ਆਹ ਚੀਜ਼ਾਂ ਕੱਟੀਆਂ ਹੁੰਦੀਆਂ ਉਹ।
ਹਾਂ, ਸਫੈਦ ਮੂਸਲੀ ਹੋ ਗਈ ਬਾਈ।
ਹਾਂ, ਮੇਲਿਆਂ 'ਚ ਉਹ ਬੈਠੇ ਹੁੰਦੇ ਆ ਡੋਂਗੇ 'ਚ ਪਾ ਕੇ।
ਹਾਂ ਹਾਂ ਹਾਂ, ਬਿਲਕੁਲ ਬਾਈ ਬਿਲਕੁਲ।
ਹੂੰ
ਇਹੀ ਚੀਜ਼ਾਂ ਨੇ ਬਾਈ ਸਾਰੀਆਂ ਹਨਾ।
ਹੂੰ
ਤੇ ਆਹ ਸੇਬਾਂ ਦਾ ਆ ਗਿਆ ਬਾਈ, ਐਤਕੀ ਇਹਦੇ ਸੇਬ ਵੀ ਲੱਗੇ ਨੇ ਪੰਜ ਚਾਰ।
ਅੱਛਾ ਅੱਛਾ, ਸਾਰੇ ਬੂਟੇ ਤੁਸੀਂ ਸਟੇਟ ਤੋਂ ਬਾਹਰ ਤੋਂ ਲਿਆਂਦੇ ਹਨਾ?
ਇਹ ਬਾਈ ਵਿੱਚ ਸਟੇਟ ਤੋਂ ਬਾਹਰ ਵੀ ਲੈਂਦੇ ਪਏ ਨੇ।
ਆਹ ਬੂਟਾ?
ਇਹ ਵੀ ਕੋਈ ਆ ਗਿਆ ਬਾਈ, ਇਹਦਾ ਮੈਂ ਨਾਂ ਭੁੱਲ ਜਾਂਦਾ, ਇੱਕ ਤਾਂ ਬਾਹਲਾ ਹੀ ਲੱਗੇ ਪਿਆ ਹੋਆ।
<laughs> ਅੱਛਾ, ਹਾਂ, ਇਹ ਤਾਂ ਲੈਮਨ ਗ੍ਰਾਸ ਹੋ ਗਿਆ।
ਆਹ ਲੈਮਨ ਗ੍ਰਾਸ ਬਾਈ, ਜਿਵੇਂ ਆਪਣੇ ਕਹਿ ਦਿੰਦੇ ਵੀ ਲੈਮਨ, ਮੈਂ ਕਹਿੰਦਾ ਵੀ ਯਾਰ ਆਹ ਬੂਟਾ ਤਾਂ ਹਰੇਕ ਲਾਓ ਘੱਟੋ ਘੱਟ ਹਨਾ।
ਹੂੰ ਸਹੀ ਆ।
ਵਿੱਚ ਆ ਕੇ ਮੈਨੂੰ ਕਹਿਣਗੇ ਪੂਲਾ ਜਿਹਾ ਕੀ ਲਾਈ ਖੜਾਂਗਾ, ਕੀ ਉਹ ਹੈ।
<laughs> ਜਿਹਨੂੰ ਹੁਣ ਮੇਰੇ ਵਰਗੇ ਨੂੰ ਨਹੀਂ ਗਿਆਨ, ਉਹ ਤਾਂ ਅਗਲਾ ਕਹੂਗਾ ਘਾਹ ਉੱਗਿਆ ਪਿਆ। ਹੂੰ ਹਾਂ
ਸਾਡੇ ਨਾਲ ਧਰੌਲਿਓ ਐਸਡੀਓ ਸਾਹਿਬ ਆ ਗਏ ਬਿਜਲੀ ਬੋਰਡ ਚੋਂ।
ਜੀ।
ਤੇ ਉਹਨਾਂ ਨੂੰ ਮੈਂ ਆਖਿਆ, ਮੈਂ ਜੀ ਆਹ ਉਹ ਕਰੋ, ਕਹਿੰਦੇ ਪੂਲਾ ਜਿਹਾ ਕੀ ਦੇਈ ਜਾਂਦਾ।
ਹੂੰ
ਜਦੋਂ ਨਾ ਉਹਨਾਂ ਨੇ ਮੂੰਹ 'ਚ ਪਾ ਕੇ ਖਾਧਾ ਉਹ ਹੋਇਆ, ਕਹਿੰਦੇ ਵੀ ਯਾਰ ਸਵਾਦ, ਕਹਿੰਦੇ ਆਹ ਨਿੰਬੂ ਵਰਗਾ ਸਵਾਦ ਆ।
ਹੂੰ ਹੂੰ ਹੂੰ
ਮੈਂ ਜਿਹੜੀ ਆਪਾਂ ਮਹਿੰਗੇ ਮਹਿੰਗੇ ਹੋਟਲਾਂ 'ਚ ਦਿੱਲੀ ਵਰਗੇ ਜਾਂ ਆਪਾਂ ਨੂੰ ਕਹਿੰਦੇ ਲੈਮਨ ਟੀ ਪੀ ਲਓ, ਮੈਂ ਉਹਦੇ ਵਿੱਚ ਆਹੀ ਪਾਉਂਦੇ ਹੈਗੇ, ਹੋਰ ਉਹ ਨਿੰਬੂ ਉਹ ਰੁੱਤ ਦੇ ਵਿੱਚ ਜਦੋਂ 300 ਰੁਪਏ ਕਿੱਲੋ ਨੂੰ ਨਿੰਬੂ ਹੁੰਦੇ ਨੇ, ਕਿੱਥੋਂ ਲਿਆਉਣਾ ਉਹ?
ਹੂੰ <laughs> ਸਹੀ ਹੈ। ਇੱਕ ਮੇਰੇ ਦੋਸਤ ਦੇ ਫਾਰਮ ਹਾਊਸ ਤੇ ਮਲੱਠੀ ਦੇ ਬੂਟੇ ਬਹੁਤ ਲੱਗੇ ਆ, ਉਹ ਵੀ ਤੁਸੀਂ ਜੇ ਕਦੇ ਉਧਰ ਸਾਡਾ ਮੌੜ ਮੰਡੀ ਵੱਲ, ਰਾਮਪੁਰੇ ਵੱਲ ਗੇੜਾ ਲੱਗਿਆ ਨਾ, ਤਾਂ ਉੱਥੋਂ ਤੁਸੀਂ ਲੈ ਲਿਓ, ਆਪਣੇ ਦੋਸਤ ਕੋਲੇ ਬਹੁਤ ਨੇ।
ਬਿਲਕੁਲ ਜੀ, ਮਲੱਠੀ ਵੀ ਹਾਂ। ਹਾਂਜੀ ਹਾਂਜੀ, ਨਾ ਨਾ, ਬਿਲਕੁਲ ਜੀ ਬਿਲਕੁਲ।
ਤੇ
ਆਹ ਉਹਦਾ ਆ ਗਿਆ ਬਾਈ ਆਲ ਟੇਸਟ ਰੈਸਪੀ ਇਹਨੂੰ ਕਹਿੰਦੇ ਆ ਕਿ ਮਸਾਲਾ ਪੱਤਾ ਨਹੀਂ ਹੁੰਦੇ ਆਪਣੇ ਚੌਲਾਂ ਦੇ ਵਿੱਚ ਇੱਕ ਪੱਤਾ ਜਿਹਾ ਦੇਖਦੇ ਨੇ ਆਪਾਂ, ਹਾਂ ਉਹ ਇਹ ਚੀਜ਼ ਹੈ।
ਕਿਹੜਾ? ਹਾਂ ਹਾਂ, ਪੱਤਾ ਜਿਹਾ ਪੈਂਦਾ ਹੁੰਦਾ ਬੜਾ ਲੰਬਾ ਸਾਰਾ ਜਿਹਾ। ਹਾਂ, ਠੀਕ ਹੈ ਨਾ।
ਤੇ ਆਹ ਕਾਲਾ ਗੰਨਾ ਬਾਈ, ਇਹ ਮੈਂ ਸਪੈਸ਼ਲ ਗੁਜਰਾਤ ਚੋਂ ਲਿਆ ਦੀ ਬੀਜ ਇਹ।
ਅੱਛਾ, ਕਾਲਾ ਗੰਨਾ, ਇਹਦੀ ਖਾਸੀਅਤ?
ਇਹਦੀ ਖਾਸੀਅਤ ਬਾਈ ਮੈਂ ਗੁਜਰਾਤ ਦੀਆਂ ਸੜਕਾਂ ਤੇ ਵਿਕਦਾ ਦੇਖਿਆ, ਐਡੀ ਐਡੀ ਟੋਰੀ ਕੱਟ ਕੇ 5-5 ਰੁਪਈਆਂ ਦੀ ਇੱਕ ਟੋਰੀ ਦੇਣ ਉਹ।
ਹੂੰ ਹਾਂ, ਅੱਛਾ, ਛਿੱਲ ਦਿੰਦੇ ਆ।
ਇਹ ਉੱਪਰੋਂ ਐਂ ਛਿੱਲ ਦਿੰਦੇ ਸੀ ਚਾਕੂ ਨਾਲ, ਉਹ ਬਾਅਦ ਟੋਰੀਆਂ ਬਣਾ ਦਿੰਦੇ ਉਹਦੀਆਂ, 5 ਰੁਪਈਆਂ ਦੀ ਇੱਕ ਟੋਰੀ ਉਹ ਪੈਕ ਕਰਕੇ ਵੇਚਣ।
ਹੂੰ ਹਾਂ, ਹੂੰ
ਜੋ ਮੈਂ ਖਾ ਕੇ ਦੇਖੀ ਬਈ ਇੰਨਾ ਸਵਾਦ ਇਹ, ਆਹਾ।
ਹੂੰ
ਫੇਰ ਮੈਂ ਬਈ ਉੱਧਰੋਂ ਇੱਕ ਗੰਨਾ ਲੈ ਕੇ ਆਇਆ, ਉਹ ਗੰਨੇ 'ਚੋਂ 2 ਸਾਲ ਪਹਿਲਾਂ ਇੱਕ ਅੱਖ ਹਰੀ ਹੋਈ, ਕਿਉਂ ਮੈਂ ਉਹ ਦੁਕਾਨ ਵਾਲੇ ਤੋਂ ਲਿਆਇਆ ਸੀ ਤੇ ਉਹ ਅੱਖਾਂ ਉੱਖਾਂ ਹਰੀਆਂ ਵੱਢ ਦਿੰਦੇ ਨੇ।
ਹੂੰ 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 ਕੁਛ ਤਾਂ ਹਰਾ ਹੋਊਗਾ।
ਫਿਰ ਹੀ ਮੈਨੂੰ ਐਂ ਚੱਲ ਕੁਛ ਤਾਂ ਹਰਾ ਹੋਊਗਾ ਹੀ, ਮੈਂ ਉਹ ਸਾਰਾ ਟੋਆ ਕਰਕੇ ਇੱਕ ਥਾਂ 'ਚ ਦੱਬਦੀਆਂ, ਉਹ 'ਚੋਂ ਸਿਰਫ ਇੱਕ ਅੱਖ ਫੁੱਟੀ।
ਹੂੰ ਹੂੰ ਹਾਂ,
ਫਿਰ ਅਸੀਂ ਉੱਧਰੋਂ ਜਾ ਕੇ ਉਹ ਉੱਥੇ ਲਾਤਾ ਬਾਈ, ਉਹਦੀ ਪੂਰੀ ਵਧੀਆ ਜੜ ਬਣ ਗਈ ਤੇ ਅੱਗੇ ਵਧਣ ਲੱਗ ਗਿਆ ਬਾਈ।
ਇੱਧਰ ਲਾ ਦੇ। ਹਾਂ ਹਾਂ, ਅੱਛਾ,
ਫੇਰ ਆ ਹੁਣ ਮੈਂ ਇੱਥੋਂ ਵੱਢ ਕੇ ਇਹ ਸਾਰਾ ਇਧਰਲੇ ਪਾਸੇ ਉਹ ਕਰਤਾ ਬਾਈ, ਇੱਧਰ ਹੋ ਗਿਆ।
ਹਾਂ, ਹੂੰ
ਆਹ ਤੁਸੀਂ ਇਹ ਤੇ ਫਲ ਦੇਖਿਓ ਬਾਈ ਕਿੰਨਾ ਲੱਗਿਆ ਹੋਇਆ।
ਕਿੰਨੂ?
ਹਾਂ ਬਾਈ, ਤੇ ਮੈਂ ਕਹਿਣਾ ਬਾਈ ਨਜ਼ਾਰੇ ਬੰਨਤੇ ਯਾਰ।
ਹਾਂ, ਸਹੀ ਆ।
ਤੇ ਆਪਾਂ ਲੋਕ ਕਹਿੰਦੇ ਅਦਰਕ ਨਹੀਂ ਹੁੰਦਾ ਆਪਣੇ, ਹਨਾ।
ਹਾਂ,
ਆਹ ਅਦਰਕ ਦਾ ਟਰਾਇਲ ਚੱਲ ਰਿਹਾ ਬਾਈ।
ਠੀਕ ਹੈ।
ਸ਼ੇਰੋਂ ਪਿੰਡ ਦੇ ਇੱਕ ਬੰਦੇ ਨੇ ਕੋਈ ਮਸ਼ੀਨ ਤੇ ਗਏ ਹੋਏ ਬੰਦੇ ਤੋਂ ਮੰਗਵਾਇਆ ਸੀਗਾ, ਤੇ ਉਹ ਬੰਦਾ ਅੱਜ ਮੈਂ ਕਹਿੰਦਾ ਵਿੱਘੇ ਦੋ ਵਿੱਘਿਆਂ ਤੱਕ ਲਾਉਣ ਲੱਗ ਗਿਆ।
ਹਾਂ, ਹੂੰ ਹੂੰ ਸਹੀ ਆ।
ਇਹ ਅਦਰਕ ਲੱਗਿਆ ਹੋਇਆ ਬਈ, ਆਹ ਅਦਰਕ ਦੀ ਫਸਲ ਹੈ। ਇਹ ਆਪਾਂ ਇਹੋ ਜਿਹੀਆਂ ਚੀਜ਼ਾਂ ਆਪਣੇ ਤਾਂ
ਇਹ ਨਾ ਆਪਣੇ ਧਾਰਨਾ ਬਣਾ ਲਈ ਲੋਕਾਂ ਨੇ ਵੀ ਆਹ ਚੀਜ਼ ਹੁੰਦੀ ਨਹੀਂ ਜਾਂ ਹੋਣੀ ਨਹੀਂ।
ਹਾਂ ਅਸਲ 'ਚ ਕੀ ਆ ਨਾ ਬਈ, ਇਹ ਚੀਜ਼ਾਂ ਭਾਲਦੀਆਂ ਨੇ ਮਿਹਨਤ, ਹਨਾ।
ਤਜਰਬਾ, ਮਿਹਨਤ ਭਾਲਦੀਆਂ।
ਆਪਾਂ ਨੂੰ ਥੋੜ੍ਹੀ ਆਦਤ ਪੈ ਗਈ ਬੁੜੀਆਂ ਨੂੰ ਵੀ ਆਪਣੇ ਵੀ ਤੜਕੇ ਸਨੇਹੀ ਤਿਆਰ ਹੋ ਕੇ ਸੁਰਖੀ ਬਿੰਦੀ ਲਾ ਕੇ ਆਂਢ ਗੁਆਂਢ 'ਚ ਚੁਗਲੀਆਂ ਤਾਂ ਕਰੀ ਜਾਣਗੀਆਂ, ਪਰ ਐ ਨਹੀਂ ਹੈਗਾ ਵੀ ਉਹ ਹੋਊਗਾ।
ਹੂੰ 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 <laughs> ਹਾਂ
ਹੁਣ ਤੁਸੀਂ ਐਂ ਲਾ ਲਓ ਤੁਲਸੀ ਹੈ ਨਾ, ਕਿੰਨਾ ਪਵਿੱਤਰ ਬੂਟਾ ਮੰਨਿਆ ਗਿਆ ਹੈ।
ਹਾਂ, ਹੂੰ ਸਹੀ ਆ।
ਤੇ ਆਪਾਂ ਤਾਂ ਨਾ ਬਈ ਆਉਣ ਵਾਲੇ ਸਮੇਂ 'ਚ ਇੱਥੇ ਨਰਸਰੀ ਤਿਆਰ ਕਰਿਆ ਕਰਾਂਗੇ ਇਹਨਾਂ ਤੋਂ ਹੀ, ਤੇ ਬੂਟੇ ਆਪਾਂ ਆਪਣੇ ਕਿਸਾਨ ਭਰਾਵਾਂ ਨੂੰ ਦਿਆ ਕਰਾਂਗੇ ਵੀ ਬਈ ਆਪਦੇ ਲਈ ਆ ਕੇ ਲਾਓ ਵਧੀਆ ਆਪਦੇ ਖੇਤਾਂ ਦੇ ਵਿੱਚ ਤੁਹਾਡੇ ਉਹ ਹੋਣ, ਹਨਾ।
ਹੂੰ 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 ਆਜੋ ਹੁਣ ਆਪਾਂ ਬਹਿ ਜਾਈਏ ਤੇ ਫਿਰ ਗੱਲਬਾਤ ਕਰੀਏ।
ਬਿਲਕੁਲ ਜੀ ਬਿਲਕੁਲ, ਆ ਜਾਓ ਬਈ।